Ludhiana ਵਿਖੇ ਸ਼੍ਰੀ ਰਣਜੀਤ ਸਿੰਘ ਲੱਧੜ ਦੀ ਅਗਵਾਈ ਹੇਠ ਉਨ੍ਹਾਂ ਵੱਲੋਂ ਚਲਾਈ ਜਾ ਰਹੀ ਸਮਾਜ ਸੇਵੀ ਸੰਸਥਾ ਵੱਲੋਂ ਭਾਰਤ ਸਰਕਾਰ ਦੇ ਸਹਿਯੋਗ ਸਦਕਾ A L I M C O ਨਾਲ ਤਾਲਮੇਲ ਕਰਕੇ ਦਿਵਿਆਂਗ ਲੋੜਵੰਦਾਂ ਦੀ ਭਲਾਈ ਲਈ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਲੋੜਵੰਦਾਂ ਨੂੰ ਨੌਂ ਬੈਟਰੀ ਨਾਲ ਚੱਲਣ ਵਾਲੇ ਟਰਾਈਸਾਈਕਲ, ਚੌਦਾਂ ਕੰਨਾਂ ਦੀਆਂ ਮਸ਼ੀਨਾਂ, ਦੋ ਵਹੀਲ ਚੇਅਰ ਅਤੇ ਸੱਤ ਆਰਟੀਫਿਸ਼ਲ ਅੰਗ ਵੰਡੇ ਗਏ। ਇਸ ਮੌਕੇ ਆਰ ਐਸ ਲੱਧੜ ਨੇ ਦੱਸਿਆ ਕਿ ਅਗਲਾ ਕੈਂਪ ਬਰਨਾਲਾ ਵਿਖੇ ਲਗਾਇਆ ਜਾਵੇਗਾ। ਇਸ ਕੈਂਪ ਵਿੱਚ ਘੱਟ ਗਿਣਤੀ ਕਮਿਸ਼ਨ ਭਾਰਤ ਸਰਕਾਰ ਦੇ ਚੇਅਰਮੈਨ ਸਰ ਇਕਬਾਲ ਸਿੰਘ ਲਾਲਪੁਰਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਭਾਰਤ ਸਰਕਾਰ ਵੱਲੋਂ ਭਾਰਤ ਵਿੱਚ ਚਲਾਈਆਂ ਜਾ ਰਹੀਆਂ ਸਕੀਮਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਸਮਾਜ ਦੇ ਹਰ ਨਾਗਰਿਕ ਨੂੰ ਪਛੜੇ ਵਰਗਾਂ ਦੀ ਭਲਾਈ ਲਈ ਜਾਗਰੂਕ ਕਰਨ ਦੀ ਅਪੀਲ ਕੀਤੀ। ਉਨ੍ਹਾਂ ਕਿਹਾ ਕਿ ਮੋਦੀ ਸਰਕਾਰ ਪਿਛੜੇ ਵਰਗਾਂ ਦੀ ਭਲਾਈ ਵਾਸਤੇ ਵਚਨਬੱਧ ਹੈ। ਇਸ ਮੌਕੇ ਸਾਬਕਾ ਐਸਐਸਪੀ ਵਿਜੀਲੈਂਸ ਮੋਹਿੰਦਰ ਸਿੰਘ ਤੇਜ਼ੀ, ਮੰਡਲ ਪ੍ਰਧਾਨ ਸ਼੍ਰੀ ਰਾਣਾ ਜੀ, ਕੁੰਨਨ ਸਿੰਘ ਰਾਜੂ, ਚਰਨਜੀਤ ਸਿੰਘ ਚੰਨੀ, ਮੈਡਮ ਕਨਿਕਾ ਗੌਤਮ ਆਦਿ ਨੇ ਵੀ ਕੈਂਪ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ। ਸ਼੍ਰੀ ਰਣਜੀਤ ਸਿੰਘ ਲੱਧੜ ਨੇ ਆਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ।
ਇੱਕ ਸਾਲ ਦੀ ਵਾਰੰਟੀ ਹੈਗੀ ਆ। ਜਿਨ੍ਹਾਂ ਕੋਲ ਵੀ ਆਪਣਾ ਇਹਨਾਂ ਦਾ ਨੰਬਰ ਹੋਵੇ, ਉਹ ਨੰਬਰ ਦੇ ਵਿੱਚ ਜੇ ਕਦੇ ਕੋਈ ਖਰਾਬੀ ਆਉਂਦੀ ਹੈ, ਰਿਪੇਅਰ ਦੀ ਲੋੜ ਹੈ, ਤਾਂ ਤੁਸੀਂ ਉਹਨਾਂ ਨੂੰ ਕਾਲ ਜ਼ਰੂਰ ਕਰਨਾ ਆ ਤਾਂ ਕਿ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ। ਭਾਰਤ ਸਰਕਾਰ ਦਾ ਜਿਹੜਾ ਮਕਸਦ ਹੈ, ਉਹ ਆਪਣੇ ਕੋਈ ਵੀ ਜਿਹੜਾ ਹੈਂਡੀਕੈਪ ਵੀਰ ਹੈ, ਭੈਣ ਹੈ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਜ਼ਿੰਦਗੀ ਦੇ ਵਿੱਚ, ਜੋ ਸਰਕਾਰ ਬਣਾ ਕੇ ਦੇ ਰਹੀ ਹੈ। ਤੋ ਆਪਾਂ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਜੀ ਦੀ ਰਹਿਨਮਾਈ ਦੇ ਵਿੱਚ ਇਹ ਜਿਹੜਾ ਕੈਂਪ ਲਾਇਆ ਹੈਗਾ ਆ, ਮੈਂ ਸਮਝਦਾ ਕਿ ਇਹ ਬੜਾ ਇਹਨਾਂ ਦੀ ਅਲਿਮਕੋ ਵਾਲਿਆਂ ਦੀ ਇੱਕ ਮਿਹਰਬਾਨੀ ਆ, ਕਿਉਂਕਿ ਇਹ ਇਹੋ ਜਿਹੇ ਕੈਂਪ ਆਪਾਂ ਪਹਿਲਾਂ ਵੀ ਬਹੁਤ ਸਾਰੇ ਲਾਏ ਸੀਗੇ ਆਪਾਂ ਸਾਈਂ ਲੋਕ ਚੈਰੀਟੇਬਲ ਟਰਸਟ ਵੱਲੋਂ, ਪਰ ਵਿੱਚ ਗੈਪ ਆ ਗਿਆ। ਹੁਣ ਫਿਰ ਦੁਬਾਰਾ ਸ਼ੁਰੂ ਕਰਾਂਗੇ। ਕੋਈ ਵੀ ਲੁਧਿਆਣੇ ਦੇ ਵਿੱਚ ਕਈ ਵਾਰੀ ਕੋਈ ਜਨਮ ਤੋਂ ਜ਼ਰੂਰਤਮੰਦ ਬਣ ਜਾਂਦਾ, ਕਈ ਵਾਰੀ ਕੋਈ ਇਹ ਜਿਹੜਾ ਬੈਟਰੀ ਵਾਲਾ ਟਰਾਈਸਾਈਕਲ ਹੈ, ਜਿਹਦੀ ਕੀਮਤ ਪੰਤਾਲੀ ਹਜ਼ਾਰ ਤੋਂ ਉੱਪਰ ਹੈ, ਜੇ ਆਪਾਂ ਖਰੀਦਣ ਜਾਈਏ ਮਾਰਕੀਟ ਦੇ ਵਿੱਚ ਪੰਤਾਲੀ ਹਜ਼ਾਰ ਤੋਂ ਉੱਪਰ ਦੀ ਕੀਮਤ ਦਾ ਇਹ ਟਰਾਈਸਾਈਕਲ ਹੈ, ਤਾਂ ਕਿ ਪੰਜ ਸਾਲਾਂ ਦੀ ਇਹਦੀ ਗਾਰੰਟੀ ਹੈ। ਪੰਜ ਸਾਲਾਂ ਤੋਂ ਪਹਿਲਾਂ ਇਹ ਤੁਹਾਨੂੰ ਦੁਬਾਰਾ ਨਹੀਂ ਮਿਲ ਸਕਦਾ, ਕਿਉਂਕਿ ਇਹਨਾਂ ਨੇ ਲੈਪਟਾਪ ਦੇ ਉੱਪਰ ਚਾੜ੍ਹ ਲੈਣਾ ਹੈਗਾ ਬੈਨੀਫਿਸ਼ਰੀ ਦਾ ਨਾਂ, ਪਤਾ, ਐਡਰੈਸ, ਉਹਨਾਂ ਦਾ ਹੈਂਡੀਕੈਪ ਦਾ ਜਿਹੜਾ ਸਿਸਟਮ ਹੈ ਉਹਦੇ ਵਿੱਚ ਵੀ ਡਾਕਟਰ ਨੇ ਨੰਬਰ ਲਾਇਆ ਹੁੰਦਾ, ਤੇ ਨਾਲ ਨਾਲ ਆਧਾਰ ਕਾਰਡ। ਆਪਾਂ ਇਹ ਨਹੀਂ ਕਹਿ ਸਕਦੇ ਕਿ ਜੀ ਇਹ ਪਹਿਲਾਂ ਤਾਂ ਆਪਣਾ ਸਾਡਾ ਪਤਾ ਨਹੀਂ ਲੱਗਣਾ ਹੈਗਾ। ਸੋ ਸਾਰੇ ਦਾ ਸਾਰਾ ਸਿਸਟਮ ਭਾਰਤ ਸਰਕਾਰ ਦੇ ਨਾਲ ਲਿੰਕ ਹੈਗਾ ਤੇ ਆਪਾਂ ਕਿਸੇ ਤੋਂ ਦੁਬਾਰਾ ਛੇ ਮਹੀਨੇ ਬਾਅਦ, ਸਾਲ ਬਾਅਦ ਇਹ ਮਤ ਸੋਚਿਓ ਕਿ ਦੁਬਾਰਾ ਮਿਲ ਜਾਏਗਾ। ਇਹਨੂੰ ਸੰਭਾਲ ਕੇ ਰੱਖੋ, ਇਹਦੀ ਰਿਪੇਅਰ ਦੀ ਲੋੜ ਪਵੇ ਰਿਪੇਅਰ ਕਰਾ ਲਓ, ਜੇ ਫ੍ਰੀ ਦੀ ਰਿਪੇਅਰ ਕਰਕੇ ਦਿੰਦਾ ਲਿਮਕੋ ਤਾਂ ਉਹ ਵੀ ਕਰਵਾ ਕੇ ਦੇਗਾ। ਜੋ ਇਹਨਾਂ ਦੀਆਂ ਆਪਣਾ ਗਾਈਡਲਾਈਨਾਂ ਹੈਗਾ ਉਹਨਾਂ ਨੂੰ ਧਿਆਨ ਨਾਲ ਸੁਣਿਓ, ਨੰਬਰ ਜ਼ਰੂਰ ਪਰਚੀ ਤੇ ਲਿਖ ਕੇ ਲੈ ਕੇ ਜਾਣਾ। ਸਾਰੇ ਮੇਰੇ ਜਿਹੜੇ ਲਾਭਪਾਤਰੀ ਵੀਰ ਭੈਣ ਆਏ ਆ, ਉਹਨਾਂ ਨੂੰ ਇਹ ਬੇਨਤੀ ਹੈ ਕਿ ਵੀ ਤਾਂ ਕਿ ਤੁਸੀਂ ਇਨ ਟੱਚ ਰਹੋ। ਅੱਜ ਕੱਲ੍ਹ ਮੋਬਾਈਲ ਤਾਂ ਆਪਣੇ ਕੋਲ ਹੁੰਦਾ ਹਰ ਘਰ ਦੇ ਵਿੱਚ ਹੀ, ਨਹੀਂ ਤਾਂ ਕਿਸੇ ਤੋਂ ਵੀ ਲੈ ਕੇ ਉਹਨਾਂ ਨੂੰ ਕੰਟੈਕਟ ਕਰਕੇ ਦੱਸਿਆ ਜਾ ਸਕਦਾ ਕਿ ਮੇਰੇ ਆਪਣਾ ਸਾਈਕਲ ਦੇ ਵਿੱਚ ਇਹ ਸਮੱਸਿਆ ਆ ਰਹੀ ਹੈ, ਜਾਂ ਦੂਜੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਕੰਨਾਂ ਦੀ ਮਸ਼ੀਨ ਲੈ ਰਹੀ ਹੈ ਇਹਦੇ 'ਚ ਆਹ ਸਮੱਸਿਆ ਆ ਰਹੀ ਹੈ। ਸੋ ਇਸ ਕਰਕੇ ਆਪਾਂ ਇਹ ਨਹੀਂ ਚਾਹੁੰਦੇ ਕਿ ਅੱਜ ਆਪਾਂ ਜਾਈਏ ਤੇ ਘਰ 'ਚ ਹਫ਼ਤੇ ਬਾਅਦ, ਦਸ ਦਿਨ ਬਾਅਦ ਤੁਹਾਨੂੰ ਕਮੀ ਮਹਿਸੂਸ ਹੋ ਜਾਏ ਤੇ ਆਪਾਂ ਫਿਰ ਉਲਝ ਜਾਈਏ ਕਿ ਆਪਾਂ ਹੁਣ ਕੀ ਕਰੀਏ, ਇਹਦਾ ਜਿਹਾ ਲਿਆ ਜਿਹਾ ਨਾ ਲਿਆ ਕੋਈ ਫਾਇਦਾ ਹੀ ਨਹੀਂ ਹੋਇਆ। ਸਾਈਕਲਾਂ ਤੁਹਾਨੂੰ ਅੱਜ ਦੇਣ ਵਾਸਤੇ ਦਿੱਲੀ ਤੋਂ ਮਾਨਯੋਗ ਇਕਬਾਲ ਸਿੰਘ ਲਾਲਪੁਰਾ, ਜਿਹੜੇ ਕਿ ਕੈਬਨਿਟ ਵਜ਼ੀਰ ਦੇ ਰੈਂਕ ਵਿੱਚ ਹੈਗੇ ਆ, ਪੰਜਾਬ ਦੇ ਰਹਿਣ ਵਾਲੇ ਹੈਗੇ ਆ, ਤੇ ਉਹ ਤੁਹਾਨੂੰ ਵਿਸ਼ੇਸ਼ ਤੌਰ ਦੇ ਉੱਤੇ ਇਹ ਜਿਹੜੀਆਂ ਦਸ ਲੱਖ ਰੁਪਏ ਦੀਆਂ ਸਾਈਕਲਾਂ, ਹੀਅਰਿੰਗ ਏਡ ਹੈ ਜਾਂ ਦੂਜੇ ਆਰਟੀਫਿਸ਼ੀਅਲ ਲਿੰਬਸ ਹੈਗੇ ਆ, ਉਹ ਦੇਣ ਲਈ ਆ ਰਹੇ ਹੈਗੇ ਆ।
ਹੋ ਜਾਂਦਾ, ਪਰ ਹੁਣ ਇਹ ਲਗਾਤਾਰ ਕੈਂਪ ਲੱਗਦੇ ਰਹਿਣਗੇ। ਇਹਨਾਂ ਨੇ ਮੇਰੇ ਤੋਂ ਪਹਿਲਾਂ ਸਾਰੀਆਂ ਮੋਦੀ ਸਾਹਿਬ ਦੀਆਂ ਸਕੀਮਾਂ ਦੱਸਤੀਆਂ, ਚਲੋ ਮੈਂ ਦੁਬਾਰਾ ਰਿਪੀਟ ਨਹੀਂ ਕਰਨਾ ਚਾਹੁੰਦਾ, ਇੱਕ ਇੱਕ ਸਕੀਮ ਇਹਨਾਂ ਨੇ ਦੱਸਤੀ ਹੈ। ਬਸ ਇਹ ਕਹਿੰਦਾ ਹੈ ਜੈ ਭਾਰਤ ਮਾਤਾ ਕੀ ਜੈ ਭਾਰਤ।
ਤੇ ਤੁਹਾਨੂੰ ਵੀ ਜੀ ਆਇਆਂ ਕਹਿੰਦੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਸਾਡੇ ਰਿਟਾਇਰਡ ਪੁਲਿਸ ਅਫਸਰ ਮਹਿੰਦਰ ਸਿੰਘ ਤੇਜੀ ਜੀ, ਉਹ ਵੀ ਦੋ ਮਿੰਟ ਤੁਹਾਡੇ ਨਾਲ ਰੂਬਰੂ ਹੋਣ। ਮਹਿੰਦਰ ਸਿੰਘ ਤੇਜੀ ਜੀ।
ਭਾਰਤ ਮਾਤਾ ਕੀ। ਮੇਰੇ ਲਾਇਲਪੁਰਾ ਜੀ ਤੇ ਬਹੁਤ ਹੀ ਇਹਨਾਂ ਦਾ ਪੰਜਾਬ ਪੁਲਿਸ ਦੇ ਵਿੱਚ ਇੱਕ ਉੱਚ ਕੋਟੀ ਦਾ ਨਾਮ ਸੀ ਤੇ ਹੁਣ ਇਹ ਬਹੁਤ ਹੀ ਵੱਡੀ ਪੋਸਟ ਤੇ।
ਜਿਹੜਾ ਮੁੱਖ ਹੈ, ਉਹ ਆਪਣਾ ਅਨੁਸੂਚਿਤ ਜਾਤੀਆਂ ਵੱਲ, ਗਰੀਬ ਲੋਕਾਂ ਵੱਲ, ਹੈਂਡੀਕੈਪ ਲੋਕਾਂ ਵੱਲ। ਔਰ ਹੁਣ ਤਾਂ ਉਹਨਾਂ ਨੇ ਇੱਕ ਹੋਰ ਬਹੁਤ ਵੱਡਾ ਐਲਾਨ ਕੀਤਾ ਕਿ ਉਹਨਾਂ ਦੀ ਨਜ਼ਰ ਦੇ ਵਿੱਚ ਸਿਰਫ ਚਾਰ ਵਰਗ ਹੈ, ਚਾਰ ਜਾਤੀਆਂ ਆ। ਆਪਣੇ ਦੇਸ਼ ਦੇ ਵਿੱਚ ਤੁਹਾਨੂੰ ਪਤਾ ਆ ਕਿ ਜਾਤੀਵਾਦ ਹੈ, ਬਹੁਤ ਸਾਰੀਆਂ ਜਾਤੀਆਂ ਦੇ ਵਿੱਚ ਸਮਾਜ ਵੰਡਿਆ ਹੋਇਆ, ਲੇਕਿਨ ਮੋਦੀ ਜੀ ਨੇ ਕਿਹਾ ਕਿ ਮੇਰੀ ਨਜ਼ਰ ਦੇ ਵਿੱਚ ਸਿਰਫ ਚਾਰ ਜਾਤੀਆਂ ਆ। ਕਿਹੜੀਆਂ? ਇੱਕ ਕਿਸਾਨ, ਇੱਕ ਆਪਣਾ ਮਹਿਲਾਵਾਂ, ਇੱਕ ਨੌਜਵਾਨ ਤੇ ਚੌਥਾ ਗਰੀਬ।
ਇਸ ਸਮਾਗਮ ਦੇ ਬਣਾਉਣ ਵਾਲੇ, ਚਲਾਉਣ ਵਾਲੇ, ਸੋਚਣ ਵਾਲੇ ਲੱਧੜ ਸਾਹਿਬ, ਸੀਨੀਅਰ ਆਈਏਐਸ ਅਫਸਰ ਤੇ ਵੱਡੇ ਸਮਾਜ ਸੇਵੀ ਸ਼੍ਰੀ ਨਿਰਮਲ ਨਾਹਰ ਜੀ ਸਾਹਿਬ, ਮਹਿੰਦਰ ਸਿੰਘ ਬਲੇਰ ਸਾਹਿਬ ਸਾਹਿਬ ਮਹਿੰਦਰ ਸਿੰਘ ਤੇਜੀ ਸਾਹਿਬ ਆਈਪੀਐਸ ਅਫਸਰ ਰਹੇ ਨੇ, ਮੈਡਮ ਕਨਿਕਾ ਜੀ, ਰਣਜੀਤ ਕੁਮਾਰ ਜੀ, ਹਰਭਜਨ ਲੱਧੜ ਜੀ, ਇਸ ਸਰਕਲ ਦੇ ਮੰਡਲ ਦੇ ਚ- ਪ੍ਰਧਾਨ ਰਾਣਾ ਜੀ, ਆਏ ਸਾਰੇ ਭੈਣੋ ਤੇ ਭਰਾਓ ਤੇ ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧਰਤੀ ਗੁਰੂਆਂ ਪੀਰਾਂ ਦੀ ਹੈ ਤੇ ਇੱਥੇ ਸੇਵਾ ਦਾ ਸੰਕਲਪ ਜਿਹੜਾ ਹੈ, ਹਮੇਸ਼ਾ ਹੀ ਚੱਲਦਾ ਰਿਹਾ ਹੈ। ਤੇ ਗੁਰਬਾਣੀ ਦਾ ਸਿਧਾਂਤ ਵੀ ਹੈ, ਜੇ ਰੱਬ ਨੂੰ ਮਿਲਣਾ ਹੋਵੇ ਤਾਂ ਇੱਕੋ ਹੀ ਕੰਮ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਸੇਵਾ ਕਰਦਾ ਹੈ, ਉਹਨੂੰ ਰੱਬ ਵੀ ਆਪ ਮਿਲ- ਆ ਕੇ ਮਿਲਦਾ ਹੈ।
ਹੈਲਮਟ ਬੇਟਾ, ਹੈਲਮਟ ਪਾ ਦਈਏ।
ਆਲਰੇਡੀ ਕਮਾਈ ਕਰ ਧੰਨਵਾਦ ਮੋਦੀ ਸਾਹਿਬ। ਨਹੀਂ ਨਹੀਂ ਨਹੀਂ, ਇਹਨੂੰ ਲਾ ਕੇ
ਲਾਓ ਇੱਥੇ, ਲਾਓ ਚਾਬੀ।
ਦੋਨੋਂ ਦੋਨੋਂ।
ਮੈਡਮ, ਹਾਂਜੀ ਮੈਡਮ।
ਆਪ ਤੇ ਇਹਨਾਂ ਦੀ ਸਾਰੀ ਟੀਮ ਨੇ ਮਿਲ ਕੇ ਸਮਾਜ ਦੀ ਸੇਵਾ ਦਾ ਕੰਮ ਕੀਤਾ ਤੇ ਪ੍ਰਧਾਨ ਮੰਤਰੀ ਜੀ ਦਾ ਇਹ ਜਿਹੜਾ ਮਨ ਹੈ, ਉਹਨਾਂ ਦੀ ਨੀਤੀ ਹੈ ਕਿ ਸਮਾਜ ਦੇ ਹਰ ਵਰਗ ਨੂੰ ਮਿਲ ਕੇ ਉਹਨਾਂ ਦੀਆਂ ਲੋੜਾਂ ਮੁਤਾਬਕ ਉਹਨਾਂ ਦੀ ਸੇਵਾ ਕੀਤੀ ਜਾਵੇ। ਲੇਕਿਨ ਉਹਨਾਂ ਦੇ ਨ- ਕੰਮ ਕਰਨ ਵਾਲੇ ਜਰਨੈਲ ਵੀ ਚਾਹੀਦੇ ਆ ਤੇ ਲੱਧੜ ਸਾਹਿਬ ਤੇ ਇਹਨਾਂ ਦੀ ਪੂਰੀ ਟੀਮ ਨੇ ਜਰਨੈਲ ਬਣ ਕੇ ਇਹ ਕੰਮ ਕੀਤਾ। ਹਾਲੇ ਸਮਾਜ ਬਹੁਤ ਕੁਝ ਕਰਨਾ ਬਾਕੀ ਹੈ ਤੇ ਇਹ ਸਾਰਿਆਂ ਨੂੰ ਮਿਲ ਕੇ ਕਰਨਾ ਚਾਹੀਦਾ। ਬਹੁਤ ਅੱਛਾ ਕੰਮ ਹੈ, ਇਹਨਾਂ ਦੀ ਸ਼ਲਾਘਾ ਕਰਨੀ ਬਣਦੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਜਿੰਨੇ ਗਏ ਹਨ ਇਸ ਲੋਕਾਂ ਨੂੰ ਤੁਸੀਂ ਸਾਈਕਲ ਵੀ ਵੰਡੇ ਆ ਤੇ ਹੋਰ ਬੜਾ ਅੱਛਾ ਉਪਰਾਲਾ ਕੀਤਾ ਹੈਗਾ, ਅੱਗੇ ਵਾਸਤੇ ਕੀ ਮੈਸੇਜ ਆਏਗਾ?
ਦੇਖੋ, ਸਮਾਜ ਸਾਰੇ ਬੱਚੇ ਪੈਰਾਂ ਤੇ ਹੋਣ।
ਜੀ।
ਦੁਨੀਆ ਭਰ ਦੇ ਵਿੱਚ ਜਿਹੜੇ ਵਿਕਲਾਂਗ ਹੈਗੇ, ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ, ਉਹਨਾਂ ਦੀਆਂ ਪੈਰਾ ਓਲੰਪਿਕ ਹੁੰਦੀਆਂ, ਉਹਨਾਂ ਨੇ ਉਹਦੇ 'ਚ ਮੈਡਲ ਵੀ ਜਿੱਤਦੇ ਆ, ਕਾਰੋਬਾਰ 'ਚ ਵੀ ਅੱਗੇ ਵੱਧਦੇ ਆ ਔਰ ਬਹੁਤ ਕੁਝ ਉਹਨਾਂ ਨੇ ਜੀਵਨ ਦੇ ਵਿੱਚ ਕੀਤਾ ਹੈ। ਕੋਈ ਵੀ ਕਿਸੇ ਬੰਦੇ ਦੀ ਸਰੀਰਕ ਕਮਜ਼ੋਰੀ ਉਹਦੇ ਵਿਕਾਸ 'ਚ ਵਾਧਾ ਨਾ ਬਣੇ, ਰੋਕ ਨਾ ਬਣੇ, ਉਹਦੇ ਲਈ ਸਮਾਜ ਕੰਮ ਕਰਦਾ, ਦੇਸ਼ ਕੰਮ ਕਰਦਾ। ਸਾਡੇ ਭਾਰਤੀ ਪ੍ਰਧਾਨ ਮੰਤਰੀ ਜੀ ਦੀ ਇਹ ਸੋਚ ਹੈ, ਨਰਿੰਦਰ ਮੋਦੀ ਜੀ ਦੀ, ਉਹਨੂੰ ਆਮ ਬੰਦੇ ਤੱਕ ਲੈ ਕੇ ਜਾਣਾ ਹਰ ਕਾਰਿਆਕਰਤਾ ਦਾ ਕੰਮ ਹੈ, ਹਰ ਵਰਕਰ ਦਾ ਕੰਮ ਹੈ, ਹਰ ਸੇਵਕ ਦਾ ਕੰਮ ਹੈਗਾ। ਉਹਦੇ 'ਚ ਸਾਰੇ ਲੱਗੇ ਹੋਏ ਨੇ। ਆਹ ਜਿਹੜੀ ਬਜ਼ੁਰਗਾਂ ਨੂੰ ਸਾਈਕਲ ਦੇਣ ਦੀ ਸਕੀਮ ਜਾਂ ਮਦਦ ਕਰਨ ਦੀ ਸਕੀਮ, ਇਹਦੇ ਲਈ ਵੀ ਲੱਧੜ ਸਾਹਿਬ ਨੇ ਐਫਰਟ ਕੀਤਾ। ਇਹ ਵੀ ਹਰ ਆਦਮੀ ਨੂੰ ਪਤਾ ਹੋਣੀ ਚਾਹੀਦੀ ਹੈ, ਇਹਦੇ ਲਈ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ।
ਸਰ, ਜਿਹੜੀਆਂ ਦਿ- ਦਿਵਿਆਂ- ਦਿਵਿਆਂਗ ਵਾਸਤੇ ਜਿਹੜੀਆਂ ਸਕੀਮਾਂ ਨੇ, ਉਹਦੇ ਵਾਸਤੇ ਜਾਗਰੂਕਤਾ ਦੀ ਬੜੀ ਘਾਟ ਆ। ਤੇ ਸਰਕਾਰ ਉਹਦੇ ਵਾਸਤੇ ਕੀ ਵੱਡੇ ਉਪਰਾਲੇ ਕਰ ਰਹੀ ਹੈ?
ਸਾਰੀਆਂ ਸਕੀਮਾਂ ਲਈ ਕਿ ਜਾਗਰੂਕਤਾ ਸਰਕਾਰ ਉਪਰਾਲੇ, ਦੇਖੋ, ਅੱਜ ਕੱਲ੍ਹ ਤਾਂ ਇੰਟਰਨੈਟ ਦਾ ਜ਼ਮਾਨਾ ਹੈ, ਇਹ ਸਕੀਮ ਸਾਰੀਆਂ ਇੰਟਰਨੈਟ ਤੇ ਅਵੇਲੇਬਲ ਹੈਗੀਆਂ। ਉੱਦਮ ਹੈ ਕਿ ਜਿਹੜਾ ਸਮਾਜ ਸੇਵਾ ਕਰਨਾ ਚਾਹੁੰਦਾ, ਜਿਵੇਂ ਉਹ ਲੱਧੜ ਸਾਹਿਬ ਨੇ ਉੱਦਮ ਕੀਤਾ ਹੈ, ਅਸੀਂ ਵੀ ਸਾਰੇ ਲੋਕ ਜਾਈਏ, ਗੌਰਮੈਂਟ ਦੀਆਂ ਸਕੀਮਾਂ ਦਾ ਪਤਾ ਕਰੀਏ। ਪਿੰਡ ਤੇ ਬਾਹਰ ਜਿੱਥੇ ਹੋਰ ਨੋਟਿਸ ਬੋਰਡ ਲੱਗਦਾ, ਉੱਥੇ ਇਹ ਲੱਗਣਾ ਚਾਹੀਦਾ ਵੀ ਕਿਹੜੀਆਂ-ਕਿਹੜੀਆਂ ਸਕੀਮਾਂ ਸਾਡੇ ਆਮ ਨਾਗਰਿਕ ਲਈ ਅਵੇਲੇਬਲ ਹੈ। ਗੁਰਦੁਆਰਿਆਂ ਦੇ ਅੰਦਰ, ਮਸਜਿਦਾਂ ਦੇ ਅੰਦਰ, ਮੰਦਰਾਂ ਦੇ ਅੰਦਰ, ਸਕੂਲਾਂ ਦੇ ਵਿੱਚ, ਹਰ ਜਗ੍ਹਾ ਇਹਨਾਂ ਦੇ ਬਾਰੇ ਲੋਕਾਂ ਨੂੰ ਗਿਆਨ ਦੇਣਾ ਚਾਹੀਦਾ ਤਾਂ ਕਿ ਸਾਰਾ ਆਮ ਨਾਗਰਿਕ ਇਹਦਾ ਲਾਭ ਉਠਾ ਸਕੇ।
ਤਾਂ ਧੰਨਵਾਦ ਕਰਦਾ ਲਾਲਪੁਰਾ ਜੀ ਦਾ।
ਜੀ।
ਇਹ ਸਕੀਮ ਤਾਂ ਭਾਰਤ ਸਰਕਾਰ ਦੀ ਹੈ, ਸਾਰੇ ਹੈਂਡੀਕੈਪ ਲੋਕਾਂ ਦੇ ਵਾਸਤੇ ਜੋ ਜੋ ਉਹਨਾਂ ਨੂੰ ਆਪਣੀਆਂ ਸਹੂਲਤਾਂ ਚਾਹੀਦੀਆਂ।
ਜੀ।
ਇੱਥੇ ਨਾ ਸਿਰਫ ਟਰਾਈਸਾਈਕਲ ਦੇ ਰਹੇ ਹਾਂ, ਨਾ ਸਿਰਫ ਅਸੀਂ ਬੈਟਰਾਈਜ਼ਡ ਜਿਹੜੇ ਸਾਈਕਲ ਦੇ ਰਹੇ ਹਾਂ, ਬਲਕਿ ਜਿਹੜੀਆਂ ਆਰਟੀਫਿਸ਼ੀਅਲ ਲਿੰਬਸ ਹੈ, ਲਾਈਕ ਲੈਗਸ ਹੈ ਜਾਂ ਆਪਣਾ ਆਰਮਸ ਹੈ ਜਾਂ ਸੁਣਨ ਦੀਆਂ ਮਸ਼ੀਨਾਂ ਆ, ਉਹ ਸਾਰਾ ਕੁਝ ਵੀ ਦੇ ਰਹੇ ਹਾਂ।
ਜੀ। ਜੀ। ਅੱਛਾ ਜੀ।
ਤੇ ਅਸੀਂ ਤੁਹਾਨੂੰ ਦੱਸਿਆ ਹੈਗਾ ਕਿ ਕੁਝ ਲੋਕ ਜਿਨ੍ਹਾਂ ਨੂੰ ਡਿਊ ਟੂ ਅਨਅਵੇਅਰਨੈਸ ਨਹੀਂ ਆ ਸਕੇ, ਉਹ ਅੱਜ ਤਿੰਨ ਲੋਕੀ ਤਾਂ ਉਹ ਆਏ ਆ ਜਿਹੜੇ ਅੱਸੀ ਅੱਸੀ ਪਰਸੈਂਟ ਹੈਂਡੀਕੈਪ ਆ, ਪਰ ਉਹਨਾਂ ਨੂੰ ਪਤਾ ਨਹੀਂ ਸੀ।
ਹੂੰ ਹੂੰ ਜੀ।
ਉਹਨਾਂ ਦੇ ਵਾਸਤੇ ਵੀ ਤੇ ਹੋਰ ਲੋਕਾਂ ਵਾਸਤੇ ਵੀ ਅਸੀਂ ਬਹੁਤ ਜਲਦੀ
ਤੇ ਹੁਣ ਹੁਣ ਤੱਕ ਕਿੰਨੇ ਕੁ ਸਾਈਕਲ ਦੇ ਦਿੱਤੇ ਹੋਏ ਆ?
ਨਹੀਂ, ਅਸੀਂ ਤਾਂ ਇਹ ਬਹੁਤ ਦਿਨਾਂ ਬਾਅਦ, ਬਹੁਤ ਸਾਲਾਂ ਬਾਅਦ ਪਹਿਲਾ ਕੈਂਪ ਲਾਇਆ ਹੈਗਾ ਤੇ ਅਸੀਂ ਇਹ ਬਹੁਤ ਸਾਰੇ ਕੈਂਪ ਪੰਜਾਬ ਦੇ ਵਿੱਚ ਆਰਗੇਨਾਈਜ਼ ਕਰਾਂਗੇ।
ਜੀ। ਜੀ।
ਭਾਰਤੀ ਜਨਤਾ ਪਾਰਟੀ ਜਿਹੜੀਆਂ ਸਾਰੀਆਂ ਸਕੀਮਾਂ ਆ, ਜਿੰਨੇ ਵੀ ਗਰੀਬਾਂ ਪ੍ਰਤੀ, ਮਹਿਲਾਵਾਂ ਪ੍ਰਤੀ, ਹੈਂਡੀਕੈਪ ਪ੍ਰਤੀ ਲਾ ਸਹੂਲਤਾਂ ਦੇ ਰਹੀ ਹੈ, ਲੇਕਿਨ ਲੋਕਾਂ ਨੂੰ ਪਤਾ ਨਹੀਂ ਹੈ।
ਜੀ। ਜੀ।
ਸਰ, ਇਹ ਪਤਾ ਕਰਨ ਦੀ ਜ਼ਿੰਮੇਵਾਰੀ ਕਿਸ ਦੀ ਹੈ ਜੀ? ਇਹ
ਦੇਖੋ, ਮੈਂ ਸਮਝਦਾ ਕਿ ਜ਼ਿੰਮੇਵਾਰੀ ਵੀ ਸਾਡੀ ਹੈ, ਇਹ ਜ਼ਿੰਮੇਵਾਰੀ ਵੀ ਸਾਡੀ ਹੈ,
ਭਾਰਤ ਸਰਕਾਰ ਹੈ, ਸਾਰਾ ਡਿਪਾਰਟਮੈਂਟ ਹੈ, ਇਨਫੋਰਮੇਸ਼ਨ ਬਰੋਡਕਾਸਟਿੰਗ ਤੁਹਾਡੇ ਕੋਲ ਹੈ ਜੀ, ਸਭ ਕੁਝ।
ਹੂੰ
ਇਹ ਜ਼ਿੰਮੇਵਾਰੀ ਵੀ ਸਾਡੀ ਹੈ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਦਾ ਇਹ 'ਚ ਸਹਿਯੋਗ ਹੈ ਨਹੀਂ, ਕੋਈ ਦੇ ਨਹੀਂ ਰਹੀ ਅੱਗੇ ਵਧਾਉਣ ਵਾਸਤੇ।
ਅਸ ਨਹੀਂ ਹੈ, ਨਹੀਂ ਨਹੀਂ ਜੀ, ਉਹਨਾਂ ਨੂੰ ਪਤਾ ਹੀ ਨਹੀਂ ਹੈ। ਭਾਰਤ ਸਰਕਾਰ ਹੀ ਇਹ ਪੈਸਾ ਖਰਚ ਕਰ ਰਹੀ ਹੈ, ਪੰਜਾਬ ਸਰਕਾਰ ਦੀ ਜ਼ੀਰੋ ਕੰਟਰੀਬਿਊਸ਼ਨ ਹੈ। ਪੰਜਾਬ ਸਰਕਾਰ ਦਾ ਸਾਡਾ ਜਿਹੜਾ ਮੋਦੀ ਜੀ ਅਨਾਜ ਭੇਜ ਰਹੇ ਆ, ਉਹਨੂੰ ਥੈਲੀ 'ਚ ਪਾ ਕੇ ਆਪਣੀ ਫੋਟੋ ਲਾ ਕੇ ਉਹਨੂੰ ਦੇਣਾ ਚਾਹੁੰਦੇ ਆ।
ਹੂੰ ਹੂੰ
ਭਾਰਤ ਸਰਕਾਰ ਪੈਸਾ ਭੇਜ ਰਹੀ ਹੈ ਆਯੁਸ਼ਮਾਨ ਯੋਜਨਾ ਦੇ ਤਹਿਤ ਸੱਠ ਪਰਸੈਂਟ ਕਰੋੜਾਂ ਰੁਪਈਆ, ਉਹਦੇ ਉੱਤੇ ਆਪਣਾ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਲੈ ਕੇ ਉਹ ਆਪਣਾ ਵੇਚ ਰਹੇ ਹੈਗੇ ਆ।
ਜੀ। ਜੀ। ਜੀ।
ਫਿਰ ਆਪਣਾ ਭਾਰਤ ਸਰਕਾਰ ਹੀ ਸਾਰੀਆਂ ਸਕੀਮਾਂ, ਜਿੱਦਾਂ ਆਪਣਾ ਉਜਵਲਾ ਯੋਜਨਾ ਆ, ਭੈਣਾਂ ਨੂੰ ਸਾਢੇ ਦਸ ਕਰੋੜ ਇਲੈਕਸ਼ਨ ਕਨੈਕਸ਼ਨ ਦਿੱਤੇ ਹੈਗੇ ਆ, ਉਹ ਆਪਣੇ ਐਮ ਐਲ ਏ ਨੂੰ ਜਾਂ ਆਪਣੇ ਲੀਡਰਾਂ ਨੂੰ ਭੇਜ ਕੇ ਉਹ ਦੇ ਵੰਡ ਰਹੇ ਹੈਗੇ ਆ।
ਜੀ। ਹੂੰ
ਸਾਡਾ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ, ਮੈਂ ਇਹ ਸਮਝਦਾ ਹੈਗਾ ਕਿ ਸਾਡੇ ਜਿੰਨੇ ਵਰਕਰ ਹੈ, ਜਿੰਨੇ ਲੀਡਰ ਸਾਹਿਬਾਨ ਹੈ, ਸਾਰਿਆਂ ਨੂੰ ਅਵੇਅਰ ਹੋ ਕੇ ਲੋਕਾਂ ਦੀ ਸੇਵਾ ਦੇ ਵਿੱਚ ਅੱਗੇ ਆਉਣਾ ਚਾਹੀਦਾ ਹੈਗਾ।
ਹੂੰ ਹੂੰ
ਤੇ ਇਹ ਨਹੀਂ ਹੈਗਾ ਕਿ ਅਸੀਂ ਕੋਈ ਕ੍ਰੈਡਿਟ ਲੈਣਾ ਆ।
ਹੂੰ
ਜਦੋਂ ਇਹ ਆਇਡੈਂਟੀਫਿਕੇਸ਼ਨ ਕੈਂਪ ਲੱਗਿਆ ਸੀਗਾ, ਅਸੀਂ ਕਿਸੇ ਦੀ ਜਾਤ, ਧਰਮ, ਪਾਰਟੀ ਕੁਝ ਵੀ ਨਹੀਂ ਪੁੱਛਿਆ।
ਹੂੰ
ਜਿਹੜੇ ਵੀ ਅੱਜ ਵੀ ਅਸੀਂ ਕਿਸੇ ਬੈਨੀਫੀਸ਼ੀਅਰੀ ਨੂੰ ਤੁਸੀਂ ਪੁੱਛ ਲਓ ਉਹ ਕਿਹੜੀ ਪਾਰਟੀ ਨਾਲ ਸੰਬੰਧਿਤ ਹੈ, ਅਸੀਂ ਕਿ ਵੋਟਾਂ ਥੋੜ੍ਹੀ ਮੰਗ ਰਹੇ ਹਾਂ, ਅਸੀਂ ਤਾਂ ਉਹਨਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ।
ਹੂੰ ਹੂੰ ਹੂੰ
ਔਰ ਜੋ ਮੋਦੀ ਜੀ ਦਾ ਵਿਚਾਰ ਹੈ, ਸੋਚ ਹੈ, ਉਹਦੇ ਤੇ ਹੀ ਚੱਲਣਾ ਚਾਹੁੰਦੇ ਹਾਂ।
ਹੂੰ
ਜੋ ਗੁਰੂ ਸਾਹਿਬਾਨ ਦੀ ਸੋਚ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ,
ਵਾਹ।
ਹੁਣ ਜਿਵੇਂ ਹੋਰ ਹੋਰ।
ਉਹਦੇ ਤੇ ਹੀ ਚੱਲਣਾ ਚਾਹੁੰਦੇ।